ਭੋਗ ਤੁਖਾਰ ਨਾ ਵਿਆਪੈ, ਕੰਠ ਮਿਲਿਆ ਹਰ ਨਾਹ, ਮਨ ਬੇਧਿਆ ਚਰਨਾਰ ਬਿੰਦ ਦਰਸ਼ਨ ਲਗੜਾ ਸ਼ਾਹ। ਗੁਰੂ ਸਾਹਿਬ ਨੇ ਜਿੱਥੇ ਬਾਹਰੀ ਤੌਰ ਤੇ ਮੌਸਮ ਦੀ ਗੱਲ ਕੀਤੀ ਹੈ ਵੀ ਜਿਹੜਾ ਮੌਸਮ ਠੰਡਾ ਹੈ, ਪਾਲਾ ਪੈਂਦਾ ਹੈ, ਕੱਕਰ ਪੈਂਦਾ ਹੈ, ਇਹਦੇ ਤੋਂ ਬਚਣ ਵਾਸਤੇ ਮਨੁੱਖ ਕੋਲ ਅੱਜ ਬੜੇ ਸਾਧਨ ਨੇ, ਬਹੁਤ ਸਾਧਨ ਇਜਾਦ ਕਰ ਲਏ ਨੇ ਮਨੁੱਖ ਨੇ। ਗਰਮ ਵਸਤਰ ਪਹਿਨ ਕੇ ਇਸ ਬਾਹਰੀ ਠੰਡ ਤੋਂ ਬਚਿਆ ਜਾ ਸਕਦਾ ਹੈ। ਗਰਮ ਹੀਟਰ ਆ ਗਏ ਨੇ, ਕਮਰੇ ਵਿੱਚ ਲਾ ਕੇ ਠੰਡ ਤੋਂ ਬਚਿਆ ਜਾ ਸਕਦਾ ਹੈ। ਪਰ ਗੁਰੂ ਸਾਹਿਬ ਆਖਦੇ ਨੇ, ਭਾਈ ਜੋ ਤੇਰੇ ਜੀਵਨ ਅੰਦਰ ਈਰਖਾ, ਦਵੈਸ ਭਾਵਨਾ, ਵਿਕਾਰਾਂ ਦਾ ਜੋ ਅੰਦਰ ਕੱਕਰ ਹੈ, ਪਾਲਾ ਹੈ ਭਾਈ, ਉਹਦੇ ਤੋਂ ਤੂੰ ਤਾਂ ਬਚੇਗਾ, ਕਿਉਂਕਿ ਬਾਹਰੀ ਤੌਰ ਤੇ ਤੂੰ ਤਨ ਨੂੰ ਬਚਾ ਸਕਦਾ ਠੰਡ ਤੋਂ, ਪਰ ਜੋ ਮਨ ਤੇ ਵਿਕਾਰਾਂ ਦਾ ਪ੍ਰਭਾਵ ਹੈ, ਮਨ ਅੰਦਰ ਜੋ ਈਰਖਾ ਦਵੈਸ ਭਾਵਨਾ ਹੈ, ਗੁਰੂ ਸਾਹਿਬ ਆਖਦੇ ਨੇ ਉਹ ਭਾਈ ਤੂੰ ਤਾਂ ਬਚੇਗਾ ਜਦੋਂ ਪੂਰੇ ਗੁਰੂ ਦੇ ਤੂੰ ਲੜ ਲੱਗੇਗਾ। ਕੰਠ ਮਿਲਿਆ ਹਰ ਨਾਹ, ਜਦੋਂ ਤੂੰ ਆਪਣੇ ਗਲੇ ਤੋਂ, ਆਪਣੀ ਰਸਨਾ ਤੋਂ ਮਾਲਕ ਦੇ ਗੁਣ ਗਾਵੇਂਗਾ ਤੇ ਮਾਲਕ ਤਰੁਸ਼ਟ ਕੇ ਤੈਨੂੰ ਆਪਣੇ ਗਲ ਨਾਲ ਲਾਵੇਗਾ। ਕਹਿੰਦੇ ਉਸ ਦਿਨ ਤੂੰ ਜੋ ਮਨ ਦਾ ਕੱਕਰ ਹੈ, ਜੋ ਮਨ ਅੰਦਰ ਬੁਰਿਆਈਆਂ ਨੇ, ਵਹਿਮ ਭਰਮ ਨੇ ਭਾਈ, ਉਹਨਾਂ ਤੋਂ ਤੂੰ ਤਾਂ ਬਚੇਂਗਾ। ਮਨ ਵੇਧਿਆ ਚਰਨਾਰ ਵਿੰਦ ਦਰਸ਼ਨ ਲਗੜਾ ਸ਼ਾਹ। ਜਿਨ੍ਹਾਂ ਨੇ ਆਪਣੀ ਰਸਨਾ ਤੋਂ ਉਸ ਮਾਲਕ ਦੇ ਨਾਲ ਜੁੜ ਕੇ ਉਸ ਮਾਲਕ ਦੇ ਗੁਣਾਂ ਨੂੰ ਗਾਉਣਾ ਕੀਤਾ ਹੈ, ਗੁਰੂ ਸਾਹਿਬ ਆਖਦੇ ਨੇ ਉਹਨਾਂ ਦਾ ਜਿਹੜਾ ਮਨ waheguru ਦੇ ਸੋਹਣੇ ਚਰਨਾਂ ਦੇ ਨਾਲ, ਭਾਵ ਬਾਣੀ ਦੇ ਨਾਲ ਵਿੰਨਿਆ ਜਾਂਦਾ ਹੈ, ਕਿਉਂਕਿ waheguru ਦੇ ਚਰਨ ਬਾਣੀ ਹੈ। ਕਿਉਂਕਿ ਬਚਨ ਪੜ੍ਹਦੇ ਹਾਂ, ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵੜ ਅਵਰ ਨਾ ਕੋਈ। ਬਾਣੀ ਵਿੱਚ ਹੀ ਸਾਰੇ ਅੰਮ੍ਰਿਤ ਨੇ। ਆਪਾਂ ਪੜ੍ਹਦੇ ਹਾਂ ਨਾ, ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਉਹਨਾਂ ਦਾ ਮਨ ਵਿੰਨਿਆ ਜਾਂਦਾ ਹੈ, ਦਰਸ਼ਨ ਲਗੜਾ ਸ਼ਾਹ, ਤੇ ਉਹਨਾਂ ਨੂੰ ਗੁਰੂ ਦਾ ਦਰਸ਼ਨ ਹੁੰਦਾ ਹੈ। ਜਦੋਂ ਗੁਰੂ ਦਾ ਦਰਸ਼ਨ ਕਰਦੇ ਨੇ, ਦਰਸ਼ਨ ਕਿਵੇਂ ਕਰਨਾ ਹੈ? ਬਾਣੀ ਪੜ੍ਹ ਕੇ ਦਰਸ਼ਨ ਵੀ ਦੋ ਤਰ੍ਹਾਂ ਦੇ ਨੇ। ਇੱਕ ਆਪਾਂ ਗੁਰੂ ਕੋਲ ਆਉਂਦੇ ਹਾਂ, ਗੁਰੂ ਦੁਆਰੇ ਆਉਂਦੇ ਹਾਂ, ਹੱਥ ਜੋੜ ਕੇ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਹਾਂ।
ਇੱਕ ਦਰਸ਼ਨ ਹੈ, ਜਦੋਂ ਆਪਾਂ ਗੁਟਕਾ ਸਾਹਿਬ ਖੋਲ੍ਹ ਕੇ ਬਾਣੀ ਨੂੰ ਪੜ੍ਹਦੇ ਹਾਂ ਜਾਂ ਕੰਨਾਂ ਰਾਹੀਂ ਬਾਣੀ ਨੂੰ ਸੁਣਦੇ ਹਾਂ, ਬਚਨ ਵੀ ਹੁੰਦਾ ਹੈ, ਅੱਜ ਨੂੰ ਬਚਨ ਸੁਣਾਵਾਂ। ਸਤਿਗੁਰ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ, ਡਿਠਿਆ ਮੁਕਤ ਨਾ ਹੋਵੇ ਜਿਚਰ ਸ਼ਬਦ ਨਾ ਕਰੇ ਵਿਚਾਰ। ਕਹਿੰਦੇ ਇਕੱਲੇ ਵੇਖਣ ਨਾਲ ਗੱਲ ਨਹੀਂ ਬਣਨੀ, ਜਦੋਂ ਤੱਕ ਤੂੰ ਗੁਰੂ ਦੇ ਸ਼ਬਦ ਨੂੰ ਵਿਚਾਰਦਾ ਨਹੀਂ ਭਾਈ। ਅੱਗੇ ਕਿਰਪਾ ਕਰ ਰਹੇ ਨੇ, ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹ। ਹੁਣ ਜਿਹੜੇ ਗੁਰੂ ਦੇ ਚਰਨਾਂ ਨਾਲ ਜੁੜ ਗਏ ਨੇ, ਉਹਨਾਂ ਦਾ ਜਿਹੜਾ ਭਰੋਸਾ ਹੈ ਪ੍ਰਮਾਤਮਾ ਤੇ ਬਣ ਜਾਂਦਾ ਹੈ। ਪੂਰਨ ਤੌਰ ਤੇ ਭਰੋਸਾ ਕਰਕੇ ਮਾਲਕ ਕੋਲੋਂ ਸੇਵਾ ਅਤੇ ਸਿਮਰਨ ਦੀ ਦਾਤ ਮੰਗਦੇ ਨੇ ਤੇ ਉਹਨਾਂ ਨੂੰ ਫਿਰ ਪਰਮੇਸ਼ਰ ਤਰੁੱਠ ਕੇ ਸੇਵਾ ਤੇ ਸਿਮਰਨ ਦੀ ਦਾਤ ਬਖਸ਼ਦਾ ਹੈ। ਜਿਨ੍ਹਾਂ ਨੂੰ ਸੇਵਾ ਤੇ ਸਿਮਰਨ ਦੀ ਦਾਤ ਮਿਲ ਗਈ, ਅੱਗੇ ਆਖਦੇ ਨੇ, ਵਿਖਿਆ ਪੋਹੇ ਨਾ ਸਕੈ ਮਿਲ ਸਾਧੂ ਗੁਣ ਗਾਹ। ਵਿਖਿਆ ਤੋਂ ਭਾਵ ਇੱਥੇ ਮਾਇਆ ਹੈ, ਤੇ ਉਹਨਾਂ ਉੱਤੇ ਮਾਇਆ ਦਾ ਪ੍ਰਭਾਵ ਨਹੀਂ ਪੈਂਦਾ, ਉਹ ਮਾਇਆ ਦੇ ਪ੍ਰਭਾਵ ਤੋਂ ਬਚ ਜਾਂਦੇ ਨੇ। ਜਿਸ ਮਾਇਆ ਬਾਬਤ ਗੁਰੂ ਸਾਹਿਬ ਆਖਦੇ ਨੇ, ਮਾਇਆ ਮਮਤਾ ਮੋਹਣੀ ਜਿਨ ਵਿਣ ਦੰਤਾਂ ਜਗ ਖਾਇਆ, ਮਨਮੁਖ ਖਾਦੇ ਗੁਰਮੁਖ ਉਬਰੇ ਜਿਨ ਸੱਚ ਨਾਮ ਚਿਤ ਲਾਇਆ। ਕਹਿੰਦੇ ਬਿਨਾਂ ਦੰਦਾਂ ਤੋਂ ਇਹ ਮਾਇਆ ਮਨਮੁਖਾਂ ਨੂੰ ਖਾ ਹੀ ਗਈ ਹੈ, ਭਾਵ ਇਹਦਾ ਪ੍ਰਭਾਵ ਹੈ ਹਰੇਕ ਤੇ। ਬਚਿਆ ਉਹ ਹੈ ਜਿਨ੍ਹਾਂ ਨੇ ਸੱਚੇ ਨਾਮ ਨਾਲ ਲਿਵ ਲਾਈ ਹੈ। ਇਸ ਮਾਇਆ ਦਾ ਜਿਹੜਾ ਪ੍ਰਭਾਵ ਹੈ ਬਹੁਤ ਪ੍ਰਬਲ ਹੈ ਤੇ ਹਰੇਕ ਮਾਇਆ ਨੂੰ ਪਿਆਰ ਕਰਦਾ। ਦੇਖੋ, ਮਾਇਆ ਕੇਵਲ ਧਨ ਨਹੀਂ, ਉਹ ਹਰੇਕ ਵਸਤੂ ਮਾਇਆ ਹੈ ਜਿਹਦੇ ਕਰਕੇ ਸਾਡੀ ਪਰਮੇਸ਼ਰ ਨਾਲੋਂ ਸਾਂਝ ਟੁੱਟਦੀ ਹੈ, ਦੂਰੀ ਬਣਦੀ ਹੈ। ਉਹ ਹਰੇਕ ਵਸਤੂ ਗੁਰਸਿੱਖ ਲਈ ਇੱਕ ਮਾਇਆ ਹੈ, ਗੁਰਸਿੱਖ ਦੇ ਲਈ ਮਾਇਆ ਹੈ, ਜਿਹਦੇ ਕਰਕੇ ਅਸੀਂ ਆਪਣੇ ਗੁਰੂ ਨਾਲੋਂ ਦੂਰ ਹੁੰਨੇ ਆ। ਭਗਤ ਕਬੀਰ ਜੀ ਦਾ ਬਚਨ ਹੁੰਦਾ ਹੈ, ਕਹਿੰਦੇ ਜਿਹੜੇ ਸੰਤ ਜਨ ਹਨ ਨਾਮ ਦੇ ਰਸੇ, ਉਹਨਾਂ ਨੇ ਮਾਇਆ ਨੂੰ ਕਾਬੂ ਕਰ ਲਿਆ ਹੈ। ਭਾਵੇਂ ਤਿੰਨਾਂ ਲੋਕਾਂ ਵਿੱਚ ਇਹਦਾ ਹੁਕਮ ਚੱਲਦਾ ਹੈ, ਇਹਨੂੰ ਪਿਆਰ ਕਰਨ ਵਾਲੇ ਨੇ ਬਚਨ ਹੁੰਦਾ ਹੈ, ਨਾਕੋ ਕਾਟੀ ਕਾਨੋ ਕਾਟੀ ਕਾਟ ਕੂਟ ਕਹਿ ਡਾਰੀ, ਕਹੈ ਕਬੀਰ ਸੰਤਨ ਕੀ ਵੈਰਨ ਤੀਨ ਲੋਕ ਕੀ ਪਿਆਰੀ। ਕਹਿੰਦੇ ਉਹਨਾਂ ਤੇ ਮਾਇਆ ਦਾ ਬਿਲਕੁਲ ਪ੍ਰਭਾਵ ਨਹੀਂ ਪੈਂਦਾ। ਵਿਖਿਆ ਪੋਹਿ ਨਾ ਸਕੈ ਮਿਲ ਸਾਧੂ ਗੁਣ ਗਾਹ। ਪ੍ਰਭਾਵ ਤਾਂ ਨਹੀਂ ਪੈਂਦਾ, ਸਾਧੂ ਤੋਂ ਭਾਵ ਇੱਥੇ ਗੁਰੂ ਹੈ, ਉਹ ਗੁਰੂ ਨਾਲ, ਗੁਰੂ ਦੇ ਚਰਨਾਂ ਨਾਲ ਜੁੜ ਕੇ, ਗੁਰੂ ਦੀ ਸਤਸੰਗੀਆਂ ਨਾਲ ਮਿਲ ਕੇ ਮਾਲਕ ਦੇ ਗੁਣ ਗਾਉਂਦੇ ਨੇ।
ਗੁਰੂ ਦੀ ਸੰਗਤ ਵਿੱਚ ਜਦੋਂ ਹਾਜ਼ਰੀ ਲੱਗਦੀ ਹੈ, ਫਿਰ ਇਸ ਮਾਇਆ ਦਾ ਜਿਹੜਾ ਪ੍ਰਭਾਵ ਹੈ ਖਤਮ ਹੋ ਜਾਂਦਾ ਹੈ ਤੇ ਕਿਰਪਾ ਕੀ ਵਰਤਦੀ ਹੈ। ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਹ, ਵੀ ਪਿਆਰ ਉਸ ਮਾਲਕ ਨਾਲ ਬਣ ਜਾਂਦਾ ਹੈ ਤੇ ਲੇਵ ਜਿੱਥੋਂ ਸਾਡਾ ਸਫ਼ਰ ਹੋਇਆ ਹੈ, ਕਹਿੰਦੇ ਫਿਰ ਉਸ ਅਵਸਥਾ ਤੇ ਮਨੁੱਖ ਪਹੁੰਚ ਜਾਂਦਾ ਹੈ। ਜਹ ਤੇ ਉਪਜੀ, ਵੀ ਜਿੱਥੋਂ ਜੀਵਨ ਯਾਤਰਾ ਸ਼ੁਰੂ ਹੋਈ ਹੈ, ਤਹ ਮਿਲੀ, ਉਸ ਪਰਮਾਤਮਾ ਦੇ ਚਰਨਾਂ ਵਿੱਚ ਮਨੁੱਖ ਅਭੇਦ ਹੋ ਜਾਂਦਾ ਹੈ, ਜਿੱਥੋਂ ਸਾਨੂੰ ਜੀਵਨ ਮਿਲਿਆ, ਜਿੱਥੋਂ ਸਾਡਾ ਜੀਵਨ ਪ੍ਰਾਰੰਭ ਹੋਇਆ ਹੈ। ਕਰ ਗਹਿ ਲੀਨੀ ਪਾਰ ਬ੍ਰਹਮ ਬੋਹੜ ਨਾ ਵਿਛੜਿਆ। ਕਰ ਤੋਂ ਭਾਵ ਇੱਥੇ ਹੱਥ, ਜਿਨ੍ਹਾਂ ਦਾ ਹੱਥ ਮਾਲਕ ਨੇ ਫੜ ਲਿਆ, ਕਰ ਗਹਿ ਲੀਨੀ ਪਾਰ ਬ੍ਰਹਮ, ਜਿਨ੍ਹਾਂ ਦੇ ਸਿਰ ਤੇ ਮਾਲਕ ਨੇ ਆਪਣਾ ਮਿਹਰਾਂ ਭਰਿਆ ਹੱਥ ਰੱਖ ਦਿੱਤਾ ਹੈ, ਬੋਹੜ ਨਾ ਵਿਛੜਿਆ, ਉਹਨਾਂ ਦਾ ਮੁੜ ਕੇ ਫਿਰ ਵਿਛੋੜਾ ਨਹੀਂ ਪੈਂਦਾ। ਉਹ ਪਰਮੇਸ਼ਰ ਤੋਂ ਕਦੋਂ ਦੂਰ ਨਹੀਂ ਹੁੰਦੇ, ਉਹ ਵਿਛੋੜੇ ਵਾਲਾ ਦੁੱਖ ਨਹੀਂ ਸਹਾਰਦੇ, ਬਚ ਜਾਂਦੇ ਨੇ। ਬਾਰ ਜਾਉ ਲੱਖ ਬੇਰੀਆ ਹਰ ਸੱਜਣ ਅਗਮ ਅਗਾਹ। ਕਹਿੰਦੇ ਆਪਣੇ ਮਾਲਕ ਆਪਣੇ ਸੱਜਣ ਤੋਂ ਜੋ ਅਗੰਮ ਅਗਾਹ ਅਥਾਹ ਹੈ, ਬੇਅੰਤ ਹੈ, ਕਹਿੰਦੇ ਉਹਦੇ ਤੋਂ ਮੈਂ ਬਾਰ-ਬਾਰ ਬਲਿਹਾਰ ਸਦਕੇ ਜਾਂਦਾ ਹਾਂ, ਕੁਰਬਾਨ ਹਾਂ। ਸ਼ਰਮ ਪਈ ਨਾਰਾਇਣ ਨਾਨਕ ਦਰ ਪਈਆ। ਸ਼ਰਮ ਤੋਂ ਭਾਵ ਤੇ ਸ਼ਰਨ ਹੈ। ਸ਼ਰਮ ਪਈ ਨਾਰਾਇਣ, ਕਹਿੰਦੇ ਉਸ ਮਾਲਕ ਦੀ ਸ਼ਰਨ ਵਿੱਚ ਭਾਈ ਆਉਣਾ ਕਰ। ਨਾਨਕ ਦਰ ਪਈਆ, ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਮ ਲੈ ਕੇ ਗੁਰੂ ਅਰਜਨ ਦੇਵ ਮਹਾਰਾਜ ਬਖਸ਼ਿਸ਼ ਕਰ ਰਹੇ ਨੇ ਵੀ ਮੈਂ ਨਾਨਕ ਵੀ ਉਸ ਮਾਲਕ ਦੇ ਦਰ ਤੇ ਢਹਿ ਪਿਆ, ਦੁਆਰੇ ਤੇ ਆ ਗਿਆ ਹਾਂ, ਉਹਦੀ ਸ਼ਰਨ ਵਿੱਚ ਆ ਗਿਆ ਹਾਂ, ਜੋ ਬੇਅੰਤ ਤਾਕਤਾਂ ਦਾ ਮਾਲਕ ਹੈ। ਦੇਖੋ ਗੁਰੂ ਸਾਹਿਬ ਤਾਂ ਪਰਮੇਸ਼ਰ ਸਨ, ਪਰਮਾਤਮਾ ਦਾ ਰੂਪ ਸਨ। ਉਹਨਾਂ ਨੇ ਕੇਵਲ ਸਾਨੂੰ ਸਮਝਾਇਆ ਹੈ, ਭਾਈ ਮਾਲਕ ਦੀ ਸ਼ਰਨ ਵਿੱਚ ਆ, ਮਾਲਕ ਦੇ ਦੁਆਰੇ ਤੇ ਆ, ਤਾਂ ਗੱਲ ਬਣੇਗੀ। ਇਹ ਬਚਨ ਆਪਾਂ ਰੋਜ਼ ਪੜ੍ਹਦੇ ਹਾਂ, ਪਰ ਪੜ੍ਹਨ ਨਾਲ ਗੱਲ ਨਹੀਂ ਬਣਦੀ। ਸਗਲ ਦੁਆਰ ਕੋ ਛੱਡ ਕੇ ਗਇਓ ਤੁਹਾਰੋ ਦੁਆਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਇਸ ਦਰ ਤੇ ਆ, ਸਭ ਨਾਲੋਂ ਵੱਡਾ ਹੈ। ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ, ਵੱਡਾ ਤੇਰਾ ਦਰਬਾਰ, ਤੇਰਾ ਦਰਬਾਰ ਵੱਡਾ ਹੈ, ਤੇਰਾ ਤਖਤ ਵੱਡਾ ਹੈ, ਸੱਚਾ ਤੁਧ ਤਖਤ, ਸਿਰ ਸ਼ਾਹਾਂ ਪਾਤਸ਼ਾਹ ਨਿਹਚਲ ਚਵਰ ਛਤ। ਇੱਥੇ ਆ, ਇੱਥੇ ਆ ਕੇ ਆਪਣਾ ਸੀਸ ਝੁਕਾ। ਫਿਰ ਅਖੀਰਲੀ ਪੰਕਤੀ ਤੇ ਆਖਦੇ ਨੇ ਪੋਖ ਸੁਹੰਦਾ ਸਰਬ ਸੁਖ। ਇਹ ਪੋਹ ਦਾ ਮਹੀਨਾ ਉਹਨਾਂ ਦੇ ਲਈ ਸੁਹਾਵਣਾ ਹੈ, ਸੁੱਖਾਂ ਭਰਿਆ, ਉਹ ਸੁੱਖ ਮਾਣਦੇ ਨੇ। ਜਿਸ ਬਖਸ਼ੇ ਬੇਪਰਵਾਹ, ਜਿਸ ਨੂੰ ਉਸ ਮਾਲਕ ਨੇ ਬੇਪਰਵਾਹ ਪ੍ਰਭੂ ਨੇ ਬਖਸ਼ ਦਿੱਤਾ ਹੈ। ਕੀ ਬਖਸ਼ਿਆ? ਆਪਣਾ ਨਾਮ।
ਜਿਹਨੂੰ ਨਾਮ ਦੀ ਦਾਤ ਪਰਮੇਸ਼ਰ ਨੇ ਤਰੁੱਠ ਕੇ ਬਖਸ਼ ਦਿੱਤੀ ਹੈ, ਜਿਹਦੀ ਝੋਲੀ ਵਿੱਚ ਪਰਮੇਸ਼ਰ ਨੇ ਨਾਮ ਪਾ ਦਿੱਤਾ ਹੈ, ਉਹਨਾਂ ਦੇ ਲਈ ਇਹ ਮਹੀਨਾ ਸੁਖਮਈ ਹੈ, ਆਨੰਦਮਈ ਹੈ। ਇਹ ਸੱਚਾਈ ਹੈ। ਇਹ ਸਾਰੇ ਸੁੱਖ, ਸਾਰੀਆਂ ਦਾਤਾਂ ਪਰਮੇਸ਼ਰ ਦੇ ਨਾਮ ਵਿੱਚ ਨੇ। ਪਰ ਗੱਲ ਇਹ ਹੈ ਕਿ ਕਈ ਵਾਰ ਆਪਾਂ ਵੇਖਦੇ ਹਾਂ ਆਲੇ ਦੁਆਲੇ ਵੀ ਫਲਾਣਾ ਬੰਦਾ ਤਾਂ ਨਾਮ ਵੀ ਨਹੀਂ ਜਪਦਾ, ਫਿਰ ਵੀ ਕਿਰਪਾ ਵਰਤ ਰਹੀ ਹੈ। ਸਾਧ ਸੰਗਤ ਜੀ, ਕਿਰਪਾ ਤਾਂ ਵਰਤ ਰਹੀ ਹੈ, ਉਹ ਨਾਮ ਜਪ ਕੇ ਆਇਆ ਹੈ, ਉਹ ਹਜੇ ਪਿਛਲੀ ਕਮਾਈ ਖਾ ਰਿਹਾ ਹੈ। ਜਿਹੜਾ ਉਹਨੇ ਧਨ ਜੋੜਿਆ ਹੈ ਨਾ, ਪਿੱਛੇ ਨਾਮ ਜਪ ਕੇ ਆਇਆ, ਉਹਨੂੰ ਖਰਚ ਰਿਹਾ ਹਜੇ। ਤੇ ਇਹ ਸੱਚਾਈ ਆਪਾਂ ਸਾਰੇ ਜਾਣਦੇ ਹਾਂ। ਬੈਂਕ ਵਿੱਚ ਲੱਖਾਂ ਰੁਪਏ ਜੋੜ ਕੇ ਰੱਖ ਦਈਏ ਤੇ ਉਹਦੇ 'ਚ ਹੋਰ ਜਮ੍ਹਾਂ ਨਾ ਕਰਾਈਏ, ਰੋਜ਼ ਕੱਢ ਕੇ ਖਰਚ ਕਰੀ ਜਾਈਏ, ਛੇ ਮਹੀਨੇ ਨੂੰ, ਸਾਲ ਨੂੰ, ਦੋ ਸਾਲ ਨੂੰ, ਦਸ ਸਾਲ ਨੂੰ ਪੈਸੇ ਨੇ ਮੁੱਕ ਜਾਣਾ, ਫਿਰ ਮਨੁੱਖ ਕੰਗਾਲੀ ਦੀ ਹਾਲਤ ਤੇ ਆ ਜਾਂਦਾ ਹੈ। ਪਰ ਜੇ ਸਦਾ ਹੀ ਚਾਹੇ ਵੀ ਮੇਰੇ ਚੜ੍ਹਤ ਬਣੀ ਰਹੇ, ਫਿਰ ਮਨੁੱਖ ਖਰਚੇ ਵੀ ਤੇ ਨਾਲ ਨਾਲ ਜਮ੍ਹਾਂ ਵੀ ਕਰੇ, ਵੀ ਬੈਲੈਂਸ ਬਣਿਆ ਰਹੇ, ਵੀ ਕੁਝ ਖਰਚ ਲਿਆ, ਕੁਝ ਜਮ੍ਹਾਂ ਕਰ ਲਿਆ। ਹੁਣ ਜਿਹੜੇ ਬਿਨਾਂ ਜਪਿਆਂ ਜਿਨ੍ਹਾਂ ਨੂੰ ਮਾਲਕ ਦੇ ਰਿਹਾ ਹੈ ਨਾ, ਉਹ ਆਪਣੀ ਪਿਛਲੀ ਕਮਾਈ ਖਾ ਰਹੇ ਨੇ। ਜੇ ਤਾਂ ਨਾਮ ਜਪ ਰਹੇ ਨੇ ਫਿਰ ਤਾਂ ਨਾਲੋਂ ਨਾਲ ਨਾਮ ਰੂਪੀ ਧਨ ਇਕੱਠਾ ਵੀ ਹੋ ਰਿਹਾ ਹੈ, ਜਮ੍ਹਾਂ ਵੀ ਕਰ ਰਹੇ ਨੇ। ਪਰ ਜੇ ਨਹੀਂ ਨਾਮ ਜਪਦੇ, ਫਿਰ ਇਹ ਜਿਹੜਾ ਜੋੜਿਆ ਹੋਇਆ ਨਾਮ ਰੂਪੀ ਧਨ ਹੈ, ਜਿਹਦੀਆਂ ਬਰਕਤਾਂ ਰਹਿਮਤਾਂ ਵਰਸ ਰਹੀਆਂ ਨੇ, ਇਹ ਫਿਰ ਸਦਾ ਚੱਲਣ ਵਾਲਾ ਨਹੀਂ। ਤਾਂ ਹੀ ਤਾਂ ਗੁਰੂ ਸਾਹਿਬ ਆਖਦੇ ਨੇ, ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਤਾਂ ਹੀ ਤਾਂ ਨਾਮ ਰੂਪੀ ਧਨ ਦੀ ਮੰਗ ਕੀਤੀ ਹੈ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਵੀ ਨਾਮ ਰੂਪੀ ਧਨ ਇਕੱਤਰ ਕਰ, ਫਿਰ ਜੀਵਨ ਵਿੱਚ ਸੁੱਖ ਵੀ ਆਉਣਗੇ, ਵੱਡੇ ਵੱਡੇ ਦੁੱਖਾਂ ਰੋਗਾਂ ਤੋਂ ਵੀ ਛੁਟਕਾਰਾ ਮਿਲੇਗਾ, ਵੱਡੇ ਵੱਡੇ ਤੇਰੇ ਕਾਰਜ ਪਰਮੇਸ਼ਰ ਨੇ ਰਾਸ ਕਰ ਦੇਣੇ ਨੇ, ਜਿਨ੍ਹਾਂ ਬਾਬਤ ਤੂੰ ਕਦੇ ਸੋਚਿਆ ਵੀ ਨਹੀਂ ਹੋਣਾ ਵੀ ਇਹ ਕੰਮ ਵੀ ਹੋ ਸਕਦਾ ਹੈ। ਪਰ ਗੱਲ ਇਹ ਹੈ, ਅਸੀਂ ਕਲਯੁਗੀ ਜੀਵ ਹਾਂ, ਥੋੜੀ ਕਾਹਲੀ ਵਿੱਚ ਰਹਿੰਦੇ ਹਾਂ ਕਿ ਅੱਜ ਨਾਮ ਜਪਿਆ, ਮਹੀਨਾ ਨਾਮ ਜਪਣੇ ਨੂੰ ਹੋ ਗਿਆ ਤੇ ਮਾਲਕ ਨੇ ਕਿਰਪਾ ਨਹੀਂ ਕੀਤੀ। ਸਾਧ ਸੰਗਤ 'ਚ ਇੱਕ ਗੱਲ ਹੋਰ ਪੱਲੇ ਬੰਨ੍ਹਣ ਵਾਲੀ ਹੈ, ਉਹ ਪਰਮੇਸ਼ਰ ਬੇਮੋਹਤਾਜ ਹੈ, ਉਹ ਕਿਸੇ ਦਾ ਗੁਲਾਮ ਨਹੀਂ, ਆਪਣੀ ਮਰਜ਼ੀ ਦੇ ਨਾਲ ਜੋ ਉਹਨੂੰ ਭਾਉਂਦਾ ਕਰਦਾ। ਅਸੀਂ ਆਪਣਾ ਫਰਜ਼ ਅਦਾ ਕਰਨਾ ਹੈ, ਨਾਮ ਜਪਣਾ ਹੈ, ਫਲ ਉਸ ਮਾਲਕ ਨੇ ਝੋਲੀ ਵਿੱਚ ਪਾਣਾ। ਤੇ ਇਹ ਵੀ ਸੱਚ ਹੈ, ਇੱਕ ਵਾਰ ਵੀ ਆਪਾਂ ਆਪਣੀ ਰਸਨਾ ਤੋਂ waheguru ਆਖਿਆ ਨਾ, ਜਾਣੇ ਅਣਜਾਣੇ ਵਿੱਚ ਵੀ ਆਖਿਆ ਗਿਆ ਕਿਤੇ, ਉਹਦਾ ਫਲ ਵੀ ਸਾਨੂੰ ਮਿਲਦਾ ਹੈ, ਅਵਸ਼ ਮਿਲਦਾ ਹੈ। ਗੁਰਬਾਣੀ ਇਸ ਗੱਲ ਦੀ ਗਵਾਹੀ ਭਰਦੀ ਹੈ। ਪਰ ਇਹ ਨਹੀਂ ਪਤਾ ਮਿਲੇਗਾ ਕਦੋਂ, ਪਰ ਮਿਲੇਗਾ ਜ਼ਰੂਰ। ਇਹ ਪੱਥਰ ਤੇ ਲਕੀਰ ਹੈ। ਜਦੋਂ ਇੱਕ ਵਾਰ ਵੀ ਗੁਰਸਿੱਖਾ waheguru ਕਹਿ ਦੇ, ਬਸ ਉਹਦੇ ਨਾਲ ਹੀ ਤੇਰਾ ਪਾਰ ਉਤਾਰਾ। ਦੇਖੋ ਅੱਜ ਸਮਾਂ ਬਦਲ ਗਿਆ ਹੈ। ਪੁਰਾਣੇ ਸਮੇਂ ਵਿੱਚ ਸਾਡੇ ਜਿਹੜੇ ਬਜ਼ੁਰਗ ਸਨ, ਜੋ ਗੁਰੂ ਸਾਹਿਬਾਂ ਨੇ ਮਰਿਆਦਾ ਤੋਰੀ, ਉਹ ਹਰ ਵਕਤ ਦਿਨ ਵਿੱਚ ਕਿੰਨੇ ਵਾਰ ਨਾ ਚਾਹੁੰਦੇ ਹੋਏ ਵੀ waheguru ਦਾ ਨਾਮ ਜਪ ਲੈਂਦੇ ਸਨ। ਸਿੱਖ ਨੇ ਸਿੱਖ ਨੂੰ ਮਿਲਣਾ, ਫਤਿਹ ਬੁਲਾਉਣੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੋ ਵਾਰੀ ਉਹਨੇ waheguru ਨਾਮ ਜਪ ਲਿਆ, ਦੋ ਵਾਰੀ ਅਗਲੇ ਨੇ ਸੁਣ ਲਿਆ। ਸੁਣ ਕੇ ਫਿਰ ਅਗਲੇ ਨੇ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੋ ਵਾਰੀ ਉਹਨੇ ਜਪਿਆ, ਜਿਹਨੇ ਪਹਿਲਾਂ ਫਤਿਹ ਬੁਲਾਈ ਦੋ ਵਾਰੀ ਉਹਨੇ ਸੁਣ ਲਿਆ, ਚਾਰ ਵਾਰੀ ਹੋ ਗਿਆ। ਹੁਣ ਜੇ ਦਿਨ ਵਿੱਚ ਆਪਾਂ ਘੱਟੋ ਘੱਟ ਬੰਦਾ ਪੰਦਰਾਂ ਵੀਹ ਬੰਦਿਆਂ ਤੋਂ ਮਿਲਦਾ ਹੀ ਹੈ ਦਿਨ ਵਿੱਚ, ਜੇ ਪੰਦਰਾਂ ਵੀਹ ਬੰਦਿਆਂ ਨੂੰ ਪੰਦਰਾਂ ਬੰਦਿਆਂ ਨੂੰ ਆਪਾਂ ਮਿਲੇ ਤੇ ਦਿਨ ਵਿੱਚ ਚਾਰ ਵਾਰੀ waheguru ਆਖੇ ਤੇ ਸੱਠ ਵਾਰੀ waheguru ਹੋ ਗਿਆ। ਤੇ ਕਈ ਵਾਰ ਜ਼ਿਆਦਾ ਵੀ ਮਿਲਦੇ ਆ, ਜਿਹਦਾ ਕੀ ਪਤਾ ਕਿੰਨੇ ਬੰਦੇ ਦਾ ਕਿੰਨਾ ਘੇਰਾ ਹੈ। ਸਤਿ ਸ਼੍ਰੀ ਅਕਾਲ ਬਣਾਉਂਦੇ ਬੁਲਾਉਂਦੇ ਆਪਾਂ, ਉਹ ਭਾਵੇਂ ਇਸ ਰੂਪ ਨੂੰ ਆਪਾਂ ਵਿਗਾੜ ਦਿੱਤਾ, ਸਤਿ ਸ਼੍ਰੀ ਅਕਾਲ ਤੋਂ ਆਪਾਂ ਸਤਿ ਸ਼੍ਰੀ ਅਕਾਲ ਤੇ ਆ ਗਏ ਹਾਂ। ਸੱਤ ਵੀ ਉਹ ਸੱਚਾ ਹੈ, ਸ਼੍ਰੀ ਅਕਾਲ ਉਹ waheguru ਸੱਚਾ ਹੈ, ਅਕਾਲ। ਤੇ ਦੂਜਾ ਕਹਿੰਦਾ ਹਾਂ ਭਾਈ ਸਤਿ ਸ਼੍ਰੀ ਅਕਾਲ, ਮੈਨੂੰ ਪਤਾ ਉਹ ਸੱਚਾ ਹੈ, ਉਹ ਸੱਤ ਹੈ। ਤੋ ਇਸ ਤਰ੍ਹਾਂ ਮਾਤਾਵਾਂ ਭੈਣਾਂ ਪਹਿਲਾਂ ਵੀ ਕਈ ਵਾਰ ਅਰਜ਼ ਕੀਤੀ ਹੈ ਵੀ ਆਟਾ ਗੁੰਨਣਾ ਉਹਨਾਂ ਨੇ waheguru ਕਹਿਣਾ, ਫੁਲਕਾ ਤਵੇ ਤੇ ਵੇਲ ਕੇ ਪਾਉਣਾ ਤਾਂ waheguru ਕਹਿਣਾ, ਤੇ ਛਕਣ ਵਾਲੇ ਦੇ ਸਾਹਮਣੇ ਥਾਲ ਪਰੋਸ ਕੇ ਆਉਣਾ, ਉਹਨੇ ਵੀ ਸਿਰ ਢੱਕ ਕੇ waheguru ਕਹਿ ਕੇ ਪ੍ਰਸ਼ਾਦਾ ਛਕਣਾ। ਸੋ ਜਾਣੇ ਅਣਜਾਣੇ ਵਿੱਚ ਆਪਾਂ ਸਹਿਜੇ ਹੀ ਕਿੰਨੀ ਵਾਰ ਆਪਾਂ waheguru ਨੂੰ ਯਾਦ ਕਰ ਲੈਂਦੇ ਸਾਂ। ਨਵੇਂ ਬਸਤਰ ਪਹਿਨੇ, ਜਾਂ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸਨ waheguru ਕਹਿ ਕੇ ਪਾ ਕੱਪੜਾ ਮਾਲਕ ਨੇ ਦਿੱਤਾ ਹੈ, ਤੇ waheguru ਕਹਿ ਕੇ ਕੱਪੜੇ ਪਾਉਣੇ। ਤੇ ਦੇਖੋ ਨਾਲੇ ਕੱਪੜਾ ਮਿਲ ਗਿਆ, ਨਾਲੇ ਪਰਮੇਸ਼ਰ ਨੂੰ ਯਾਦ ਕਰ ਲਿਆ, ਨਾਲੇ ਸਿਮਰਨ ਹੋ ਗਈ, ਸਿਮਰਨ ਹੋ ਗਿਆ ਸਾਡਾ, ਭਜਨ ਬੰਦਗੀ ਹੋ ਗਈ। ਸੋ ਕਹਿਣ ਤੋਂ ਭਾਵ ਜੇ ਜੀਵਨ ਵਿੱਚ ਆਪਾਂ ਤਰੱਕੀ ਚਾਹੁੰਦੇ ਹਾਂ, ਸੋਭਾ ਚਾਹੁੰਦੇ ਹਾਂ ਇਸ ਲੋਕ ਅੰਦਰ, ਦੁਨੀਆ ਅੰਦਰ, ਤਾਂ ਵੀ ਪਰਮੇਸ਼ਰ ਦਾ ਨਾਮ ਜਪਣਾ ਪਏਗਾ। ਜੇ ਪਰਲੋਕ ਸਵਾਰਨਾ ਹੈ ਤਾਂ ਵੀ ਪਰਮੇਸ਼ਰ ਦਾ ਨਾਮ ਜਪਣਾ ਪਵੇਗਾ। ਬਸ ਗੱਲ ਇਹ ਹੈ, ਫਲ ਦੀ ਇੱਛਾ ਨਾ ਰੱਖੀਏ, ਬਸ ਇੱਕ ਚਿੰਤਾ ਹਰ ਵਕਤ ਮਨ ਅੰਦਰ ਹੋਣੀ ਚਾਹੀਦੀ ਹੈ ਵੀ ਆਪਣੇ ਗੁਰੂ ਦੇ ਦੀਦਾਰ ਕੀਤੇ ਕਿ ਨਹੀਂ ਕੀਤੇ, ਬਾਣੀ ਪੜ੍ਹੀ ਕਿ ਨਹੀਂ ਪੜ੍ਹੀ। ਤੇ ਗੁਰੂ ਸਾਹਿਬ ਨੇ ਕਿਤੇ ਵੀ ਸਾਨੂੰ ਬੰਦਸ਼ ਵਿੱਚ ਨਹੀਂ ਪਾਇਆ ਵੀ ਤੂੰ ਇੰਨਾ ਹੀ ਬਹਿ ਕੇ ਨਾਮ ਜਪਣਾ ਹੈ। ਨਹੀਂ ਕਹਿੰਦੇ ਭਾਈ ਉੱਠਦਿਆਂ ਬਹਿੰਦਿਆਂ ਵੀ ਤੂੰ ਨਾਮ ਜਪ, ਉੱਠਦਿਆਂ ਬਹਿੰਦਿਆਂ ਹਰ ਨਾਮ ਧਿਆਵੈ, ਕਹਿੰਦੇ ਨਾਮ ਜਪੀ ਜਾ। ਹਾਂ ਹੁਕਮ ਹੈ ਕਲਗੀਧਰ ਪਾਤਸ਼ਾਹ ਦਾ ਵੀ ਜਿਹੜਾ ਸਿੱਖ ਹੈ, ਪੂਰਨ ਸਿੱਖ, ਉਹ ਪੰਜਾਂ ਬਾਣੀਆਂ ਨਿਤਨੇਮ ਕਰੇ, ਸ਼ਾਮਾਂ ਨੂੰ ਰਹਿਰਾਸ ਕਰੇ।
ਸੌਣ ਤੋਂ ਪਹਿਲਾਂ ਸੋਲਾਂ ਸਾਹਿਬ ਜੀ ਦਾ ਪਾਠ ਕਰੇ, ਦਿਨੇ ਜਿਹੜੀ ਬਾਣੀ ਕੰਠ ਹੈ ਉਹਦਾ ਜਾਪ ਕਰੇ। ਪਰ ਜੇ ਸਮਾਂ ਨਹੀਂ ਅਸੀਂ ਨਹੀਂ ਕਰ ਸਕਦੇ, ਘੱਟੋ ਘੱਟ ਜਪਜੀ ਸਾਹਿਬ ਦਾ ਪਾਠ ਜ਼ਰੂਰ ਕਰੀਏ। ਜੇ ਕਰ ਨਹੀਂ ਸਕਦੇ ਤਾਂ ਸੁਣ ਲਈਏ। ਸੁਣਨ ਤੇ ਕਰਨ ਵਿੱਚ ਕੋਈ ਭੇਦ ਨਹੀਂ, ਫਲ ਬਰਾਬਰ ਹੈ। ਸੁਣ ਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਿਹਾ ਭਰਪੂਰੇ। ਸੋ ਸਤਿਗੁਰੂ ਜੀ ਕਿਰਪਾ ਕਰਨ, ਇਹ ਮਹੀਨਾ ਸਾਡਾ ਸਭਨਾਂ ਦਾ ਸੁਖਮਈ ਆਨੰਦਮਈ ਬਾਣੀ ਪੜ੍ਹਦਿਆਂ ਦਾ ਬਤੀਤ ਹੋਵੇ। ਹੁਣ।